ਦੱਸ ਤਾਂ ਦੇ ਕੀ ਚੀਜ਼ ਹੈ ਤੂੰ, ਕੌਣ ਹੈ, ਕਿੱਥੋਂ ਹੈ?
ਮੇਰੀ ਗੱਲ ਸੁਣ ਲੈ।
ਤੂੰ ਨਹੀਂ ਭੈਣ ਦਾ ਚੋਦ।
ਕੱਢਣਾ ਚਾਹੁੰਦਾ।
ਚੱਲ ਓਏ ਭੈਣ ਥੋੜਾ ਬਦਮਾਸ਼ੀ ਸਿਰ ਤੇ ਤੁਸੀਂ ਪੰਜਾਬ 'ਚ ਗੰਦ ਪਾਇਆ, ਤੂੰ ਚੰਡੀਗੜ੍ਹ ਪਾਣਾ ਚਾਹੁੰਦਾ, ਤੂੰ ਆ।
ਤੇਰੀ ਜੇ ਨਾ ਧੌਣ ਨਾ ਮੇਰਾ ਨਾ ਭਾਣਾ।
ਤੂੰ ਆ। ਤੇਰੇ ਵਰਗੇ ਨੂੰ ਭੈਣ ਦਾ ਹਟ, ਬਕਵਾਸ ਨਹੀਂ ਕਰਨੀ। ਤੇਰੀ ਭੈਣ ਹੈ ਨਹੀਂ ਘਰੇ।
Bhana Sidhu ਦੇ ਗਰੁੱਪ ਚ ਬੋਲਦੇ ਆ।
ਕਿਹੜਾ Bhana Sidhu ਜੀ?
ਗੱਲ ਤਾਂ ਕਰ ਲੈ ਪਹਿਲਾਂ ਫੇਰ। ਹੈਲੋ।
ਹਾਂਜੀ ਹਾਂਜੀ।
ਅਹ ਚੰਡੀਗੜ੍ਹ ਤੋਂ ਬੋਲਦੇ ਹੋ?
ਹਾਂ, ਚੰਡੀਗੜ੍ਹ।
ਭਾਨੇ ਨੂੰ ਜਾਣਦਾ ਨਹੀਂ? ਚੰਡੀਗੜ੍ਹ ਆਉਂਦੇ ਤਾਂ ਹੁੰਦੇ ਆ ਅਸੀਂ।
ਕਿਹੜਾ ਭਾਨਾ ਭਾਜੀ, ਮੈਂ ਨਹੀਂ ਜਾਣਦਾ ਜੀ, ਸੌਰੀ ਪਲੀਜ਼।
ਚਲੋ ਨਹੀਂ ਜਾਣਦੇ ਆ, ਬਾਈਆਂ ਦੇ ਨਾ ਤੁਹਾਡੇ ਕੋਲ ਕਾਗਜ਼ ਪਏ ਨੇ ਕਮਲਜੀਤ ਦੇ।
ਕਿਹੜਾ ਕਮਲਜੀਤ?
ਤੂੰ ਕਿਸੇ ਨੂੰ ਵੀ ਨਹੀਂ ਜਾਣਦਾ?
ਕੌਣ ਕਮਲਜੀਤ ਆ, ਦੱਸ। ਹਾਂ।
ਕਮਲਜੀਤ ਕੌਰ ਇੱਕ ਕੁੜੀ ਹੈ।
ਹਾਂਜੀ।
ਉਹਦੇ ਤੁਹਾਡੇ ਕੋਲ ਡਾਕੂਮੈਂਟ ਪਏ ਨੇ।
ਓਕੇ।
ਉਹ ਬੰਦਿਆਂ ਵਾਂਗੂ ਦੇ ਦਿਓ।
ਜੇ ਨਾ ਦਿੱਤੇ ਫਿਰ ਕੀ ਕਰੇਗਾ?
ਸਿੱਧੀ ਭਾਨੇ ਨਾਲ ਗੱਲ ਕਰਾਉਣਾ ਖੜ ਕੇ।
ਹੈਂ?
ਆਈ ਰੱਖੀ ਫੋਨ, ਆਈ ਰੱਖੀ ਖੜ ਜਾ। ਭਾਨੇ ਭਾਨੇ ਆ ਗੱਲ ਕਰੀ ਬਾਈ ਨਾਲ, ਇਹ ਕਹਿੰਦਾ ਜੇ ਡਾਕੂਮੈਂਟ ਨਾਲ ਕਹਿੰਦਾ ਜੇ ਨਾ ਦਿੱਤੇ ਤੁਸੀਂ ਕੀ ਕਰੋਗੇ, ਦੱਸੀ ਮਾੜਾ ਜਿਹਾ।
ਕੌਣ ਹੈ?
ਇਹ ਏਜੰਟ ਆ ਚੰਡੀਗੜ੍ਹ ਦਾ।
ਹੈਲੋ।
ਹਾਂਜੀ। ਵਧੀਆ ਜੀ, ਫਸਟ ਕਲਾਸ। ਭਾਜੀ, ਪਹਿਲਾਂ ਤੁਹਾਡੇ ਗਰੁੱਪ ਦੇ ਬੰਦਿਆਂ ਨੂੰ ਬੋਲਣ ਦੀ ਅਕਲ ਸਿਖਾਓ ਇਹਨਾਂ ਨੂੰ। ਇਹਨਾਂ ਨੂੰ ਕਹੇ ਬਾਪ ਨੂੰ ਬਾਪ ਵੀ ਮਿਲ ਜਾਂਦਾ ਹੁੰਦਾ ਕਦੇ, ਕਹਿ ਕੋਈ ਜ਼ਰੂਰੀ ਨਹੀਂ ਵੀ ਸਾਰੇ ਜਦੋਂ ਐਂ ਹੀ ਫਰੀ ਜਾਂਦੇ ਆ।
ਤੇ ਮੇਰੀ ਗੱਲ ਸੁਣ ਲੈ।
ਹਾਂਜੀ।
ਮੈਂ ਬੋਲ ਰਿਹਾ, ਠੀਕ ਹੈ ਨਾ?
ਹਾਂ, ਤੁਸੀਂ ਬੋਲੋ, ਹਾਂ ਤੁਸੀਂ ਬੋਲੋ ਜੀ। ਇਹਨਾਂ ਨੂੰ ਪਹਿਲਾਂ ਬੋਲਣ ਦੀ ਅਕਲ ਸਿਖਾਓ। ਕੋਈ ਪੜ੍ਹੇ ਲਿਖੇ ਲੋਕਾਂ ਵਾਲੀ ਗੱਲ ਵੀ ਕਰਨੀ ਚਾਹੀਦੀ, ਸਾਰਾ ਕੁਝ ਬਦਮਾਸ਼ੀ 'ਚ ਨਹੀਂ ਹੁੰਦਾ।
ਖੜ ਜਾ ਇੱਕ ਮਿੰਟ, ਇੱਕ ਮਿੰਟ ਖੜ ਜਾ।
ਹਾਂਜੀ ਹਾਂਜੀ ਹਾਂਜੀ, ਬੋਲੋ ਜੀ।
ਇੱਕ ਮਿੰਟ, ਸਾਰੇ ਚੁੱਪ ਕਰ।
ਹਾਂਜੀ।
ਇੱਕ ਮਿੰਟ ਹੋਲਡ ਰੱਖੀ। ਕੀ ਕਹਿੰਦਾ ਇਹ ਮੁੰਡਾ? ਉਹ ਵੀ ਉਹੀ ਹੈ ਉਸਨੇ।
ਹਾਂਜੀ।
ਹੁਣ ਕਹਿ ਦੇ, ਹੁਣ ਕਹਿ।
ਭਾਜੀ, ਗੱਲ ਕਰੋ ਇੱਕ ਮਿੰਟ।
ਉਹ ਮਸਲਾ ਹੱਲ ਕਰਦੇ ਬਾਈ ਯਾਰ। ਓਏ ਹੈਲੋ।
ਹਾਂਜੀ ਹਾਂਜੀ ਹਾਂਜੀ।
ਮਸਲਾ ਹੱਲ ਕਰਦੇ ਯਾਰ ਭਰਾ ਬਣ ਕੇ ਦਾ, ਠੀਕ ਹੈ?
ਵੀਰੇ, ਇਹਨਾਂ ਨੇ ਕੁੜੀ ਕਿਸੇ ਹੋਰ ਮੁੰਡੇ ਨਾਲ ਕੰਟਰੈਕਟ ਤੇ ਵਿਆਹੀ ਸੀਗੀ।
ਫੋਨ ਤੇ ਇੱਕ ਮਿੰਟ ਬਾਈ, ਤੇਰੇ ਤੂੰ ਹੋਲਡ ਰੱਖ। ਹੈਲੋ, ਕਰਦੇ ਦਾ ਠੀਕ ਹੈ ਨਾ ਬਾਈ ਬਣ ਕੇ ਹੱਲ ਮਸਲਾ?
ਓਕੇ, ਉਹ ਕਹਿੰਦਾ ਦੇ ਦੇਣਾ।
ਅੱਸੀ ਹਜ਼ਾਰ ਰੁਪਏ ਤੇਰਾ ਅਗਲਾ ਦੇ ਦੇਣਾ ਮੈਂ।
ਮੈਂ ਬਾਈ ਮੈਂਬਰ ਜਿਮ ਜਾਣਾ ਯਾਰ, ਮੈਂ ਸਪੈਸ਼ਲ
ਹੁਣ ਤੇਰੇ ਸਾਹਮਣੇ ਇੱਕ ਮਿੰਟ ਖੜ ਫਿਰ ਮੜਾ ਮੇਰਾ ਮੇਰਾ ਬੱਚੇ ਕੋਲ ਆਇਆ ਪਿਆ। ਹਾਂਜੀ ਬਾਈ।
ਹਾਂਜੀ, ਬੋਲੋ ਜੀ।
ਤੇ ਕੀ ਮਸਲਾ ਹੁਣ, ਮੈਨੂੰ ਪਹਿਲਾਂ ਮਸਲਾ ਦੱਸ।
ਵੀਰ ਜੀ, ਇਹਨਾਂ ਨੇ ਕੁੜੀ ਨਾ ਕਿਸੇ ਮੁੰਡੇ ਨਾਲ ਕੰਟਰੈਕਟ ਬੇਸ ਤੇ ਵਿਆਹੀ ਹੋਈ ਆ।
ਹਾਂਜੀ।
ਤੇ ਉਹ ਹਰਿਆਣੇ ਦੇ ਬੰਦੇ ਹੈਗੇ, ਕੈਥਲ ਸਾਈਡ ਦੇ। ਉਹਦੇ ਨਾਲ ਲਾ ਰਹੇ ਸੀਗੇ ਕੰਟਰੈਕਟ ਬੇਸ ਤੇ ਵੀਜ਼ਾ, ਇਹ ਯੂਕੇ ਦਾ ਸਟੱਡੀ ਵੀਜ਼ਾ। ਸਾਡੇ ਕੋਲ ਸਟੱਡੀ ਵੀਜ਼ਾ ਲਈ ਆਏ ਹੋਏ ਸੀਗੇ। ਕੁੜੀ ਦੇ ਸੱਤ ਆਫਰ ਲੈਟਰ ਮੰਗਾਏ ਹੋਏ ਆ, ਸੱਤਾਂ 'ਚ ਇੰਟਰਵਿਊਆਂ 'ਚ ਕੁੜੀ ਫੇਲ ਹੋ ਗਈ। ਤਿਆਰੀ ਕਰਦੀ ਨਹੀਂ, ਇੱਥੇ ਨੌਕਰੀ ਕਰਦੀ ਆ। ਜਿੱਥੇ ਨੌਕਰੀ ਕਰਦੀ ਆ, ਉਹ ਪਾ- ਉਹ ਪ- ਜਿਹੜਾ ਫੋਨ ਹੁੰਦਾ ਉਹ ਜਮ੍ਹਾਂ ਕਰਾ ਲੈਂਦੇ ਆ ਸ਼ਾਮ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ। ਯੂਨੀਵਰਸਿਟੀਆਂ, ਕਾਲਜ ਫੋਨ ਕਰ ਕਰਕੇ ਕਰ ਕਰਕੇ ਹਾਰ ਕੇ ਜਦੋਂ ਨਹੀਂ ਚੱਕਦੇ, ਉਹ ਫੇਲ ਕਰ ਦਿੰਦੇ ਆ। ਪਹਿਲਾਂ ਤਾਂ ਇਹਨਾਂ ਦੋਵਾਂ ਘਰਾਂ ਨੇ ਮਿਲ ਕੇ, ਕੁੜੀ ਮੁੰਡੇ ਵਾਲਿਆਂ ਨੇ ਆਪਸ 'ਚ ਵਿਆਹ ਕਰਵਾ ਲਿਆ, ਰਚਾ ਲਿਆ।
ਕੁੜੀ ਇਹਨਾਂ ਦੀ ਇੱਥੇ ਹੀ ਆ, ਕਿਤੇ ਵੀ ਨਹੀਂ ਹੈ, ਕੁੜੀ ਵੀ ਇੱਥੇ ਹੀ ਆ ਤੇ ਇਹ ਵੀ ਇੱਥੇ ਹੀ ਆ। ਡਾਕੂਮੈਂਟ ਇਹਨਾਂ ਨੇ ਦਿੱਤੇ ਹੋਏ ਆ। ਉਹ ਕੁੜੀ ਵਾਲੇ ਕਹਿੰਦੇ ਜੀ ਸਾਡਾ ਦੋ ਲੱਖ ਰੁਪਏ, ਇਹਨਾਂ ਨੇ ਡਿਗਰੀ ਡੁਪਲੀਕੇਟ ਬਣਵਾਈ ਹੋਈ ਹੈ ਇੱਕ ਇਹਨਾਂ ਨੇ ਕੁੜੀ ਦੇ ਨਾਮ ਦੀ, ਜਿਹੜੀ ਬੀਏ ਜਿਹੜੀ ਮੁੰਡੇ ਨਾਲ ਵਿਆਹ ਕਰਾਉਣ ਤੋਂ ਬਾਅਦ।
ਹੂੰ
ਹੁਣ ਉਹ ਡਿਗਰੀ ਬਣਾਉਣ ਦਾ ਡੇਢ ਦੋ ਲੱਖ ਰੁਪਇਆ ਮੁੰਡੇ ਵਾਲਿਆਂ ਕੋਲੋਂ ਖਰਚਾ ਵੀ ਕਰਵਾਇਆ ਹੋਇਆ ਇਹਨਾਂ ਨੇ, ਮੁੰਡੇ ਵਾਲਿਆਂ ਨੇ ਭਰੇ, ਇਹਨਾਂ ਨੇ ਅਜੇ ਤੱਕ ਕੋਈ ਠਿਆਨੀ ਨਹੀਂ ਭਰੀ ਕਿਤੇ ਵੀ।
Punjab T V,
ਹੂੰ
ਹੁਣ ਇਹ ਮਸਲਾ ਹੈਗਾ ਕੁੜੀ ਤੇ ਮੁੰਡੇ ਵਾਲਿਆਂ ਦਾ ਆਪਸ ਦੇ ਵਿੱਚ, ਸਾਡੇ ਕੋਲ ਇਕੱਠੇ ਹੋ ਕੇ ਆਣ ਦੋਨੋਂ ਪਰਿਵਾਰ, ਮਤਲਬ ਆਪਸ ਦੇ ਵਿੱਚ ਸਹਿਮਤੀ ਕਰਕੇ ਕਿ ਸਾਡਾ ਗਿਆ ਨਿਬੜ ਜੀ, ਸਾਡੇ ਡਾਕੂਮੈਂਟ ਸਾਨੂੰ ਵਾਪਸ ਕਰੋ, ਆਪਾਂ ਦਈਏ ਖਤਮ ਕਰੀਏ।
Punjab T V,
ਨਹੀਂ, ਹੁਣ ਤੁਹਾਨੂੰ ਡਾਕੂਮੈਂਟ ਆ ਤੁਸੀਂ ਨਾ, ਡਾਕੂਮੈਂਟ ਪਾਸਪੋਰਟ ਹੈਗਾ ਤੁਹਾਡੇ ਕੋਲ ਇਹਦਾ?
ਭਾਜੀ ਇਹਨਾਂ ਦੇ ਜੋ ਡਾਕੂਮੈਂਟ ਹੈਗੇ ਉਹ ਮੁੰਡੇ ਵਾਲਿਆਂ ਦੇ ਕੋਲ ਨੇ, ਸਟੱਡੀ ਦੇ, ਟੈਂਥ ਪਲੱਸ ਟੂ ਦੇ ਪਾਸਪੋਰਟ, ਜਿਨ੍ਹਾਂ ਨਾਲ ਇਹਨਾਂ ਨੇ ਕੰਟਰੈਕਟ ਬੇਸ ਤੇ ਕੁੜੀ ਵਿਆਹੀ ਆ।
ਇੱਧਰਲੇ ਪਾਸੇ ਇੱਧਰ ਮੇਰੇ ਕੋਲ ਇੱਧਰ ਇੱਧਰ ਆ ਮੈਂ ਤੇ ਅੱਛਾ, ਡਾਕੂਮੈਂਟ ਹੁਣ ਦੱਸ ਕਿ ਡਾਕੂਮੈਂਟ ਤੇਰੇ ਕਿੱਥੇ ਨੇ?
ਇਹਨਾਂ ਕੋਲ ਨੇ ਦਸਵੀਂ ਬਾਰ੍ਹਵੀਂ ਤੇ ਪਾਸ।
ਕੀ ਕੀ ਆ? ਪਾਸਪੋਰਟ ਇਹਨਾਂ ਕੋਲ ਆ, ਹੋਰ ਤਾਂ ਨਹੀਂ ਹਿਸਾਬ ਦਾ ਹੈਗਾ?
ਹਾਂਜੀ। ਹੋਰ ਕੋਈ?
ਡਾਕੂਮੈਂਟ ਦਾ ਹੀ ਹੈ।
ਹਾਂਜੀ ਚਲੋ।
ਹਾਂਜੀ ਬਾਈ, ਇਹਨਾਂ
Punjab T
ਵੀਰ ਜੀ
ਦਾ ਹੁਣ passport ਜਿਹੜਾ ਨਾ,
V,
ਵੀਰ ਜੀ ਉਹ ਮੇਰੇ ਕੋਲ ਨਹੀਂ ਹੈਗਾ। ਉਹ ਜਿਹੜੇ ਮੁੰਡੇ ਵਾਲਿਆਂ ਨੇ ਇਹਨਾਂ ਦੇ ਬੀਏ ਬਣਵਾ ਕੇ ਪੈਸੇ ਲਾ ਕੇ ਵਿਆਹ ਕੀਤਾ, ਮੈਰਿਜ ਤੇ ਪੰਜਾਹ ਸੱਠ ਹਜ਼ਾਰ ਲਾਇਆ, ਉਹ ਉਹਨਾਂ ਕੋਲ ਹੈ। ਇਹ ਦੋਨੋਂ ਪਰਿਵਾਰ ਇਕੱਠੇ ਹੋਣ, ਆਪਸ 'ਚ ਗੱਲ ਕਰਕੇ ਮੇਰੇ ਕੋਲ ਆਣ ਤੇ ਮੈਂ ਇਹਨਾਂ ਦਾ ਸਾਰਾ ਬੈਠ ਕੇ ਹੱਲ ਕਰਾਂ। ਇਹ ਫੌਜੀ ਸਾਹਿਬ ਨੇ ਮੈਨੂੰ ਕੱਢੀਆਂ ਇੱਕ ਦਿਨ ਗਾਲਾਂ
ਇੱਕ minute ਮੇਰੀ ਗੱਲ ਸੁਣ,
Punjab T V,
ਜਿਵੇਂ ਤੁਸੀਂ ਬੋਲੋਗੇ ਮੈਂ ਤਾਂ ਉਵੇਂ ਬੋਲੂੰਗਾ ਜੀ।
ਸੁਣ ਮੇਰੀ ਗੱਲ ਵੀਰ ਮੇਰਾ, ਮੇਰੀ ਗੱਲ ਸੁਣ ਧਿਆਨ।
ਤੇ ਗਾਲਾਂ ਦੇ ਲੈ
ਜੀ।
ਹਾਂ ਕੋਈ ਬੰਦਾ ਜੀ।
ਇੱਕ ਮਿੰਟ, ਇੱਕ ਮਿੰਟ ਖੜ ਜਾ ਯਾਰ, ਇਹਨੂੰ ਖੜ ਜਾ ਇੱਕ ਮਿੰਟ ਇਹਨੂੰ ਯਾਰ, ਮੇਰੀ ਗੱਲ ਸੁਣ ਇੱਕ ਮਿੰਟ ਧਿਆਨ ਨਾਲ,
ਇਹ ਕਹਿੰਦਾ bhana sidhu ਭਾਣਾ ਤੇਰਾ ਆਈ ਨਹੀਂ ਬਾਈ, ਤੂੰ ਖੁੱਚ ਬੜਾ ਯਾਰ, ਇਹ ਹਾਂ, ਇਹਦਾ ਗਾਲ ਫੜੇ ਨੂੰ ਬੁਲਾ ਉਰੇ ਬੁੱਧਵਾਰ ਨੂੰ ਯਾਰ, ਇਹ ਬੋਲੂ ਇਹ ਸਾਡੇ ਬਾਈ ਨੂੰ ਆਏ ਬੋਲੂ ਇਹ ਤੇ ਗਰਦਨ ਪੱਟ ਦਿਆਂਗੇ ਆਪਾਂ।
ਇੱਕ ਮਿੰਟ ਗੱਲ ਸੁਣ, ਉਹ ਖੜ ਜਾ ਇੱਕ ਮਿੰਟ।
ਕਿਉਂ ਬਈ
ਉਹ ਬਾਈ ਇਹਨਾਂ ਨੂੰ ਕਹਿ, ਇਹਨਾਂ ਨੂੰ ਕਹਿ ਐਡਾ ਨਹੀਂ ਤੜਫੀਦਾ ਹੁੰਦਾ। ਮੈਂ ਨਹੀਂ ਜਾਣਦਾ ਤੁਸੀਂ ਜੋ ਵੀ ਹੋ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਵੀ ਮੇਰੇ ਨਾਲ ਕੋਈ ਮੈਟਰ ਨਹੀਂ ਹੈ ਇਹਨਾਂ ਨਾਲ।
ਦੁਨੀਆ ਜਾਣਦੀ ਹੈ, ਦੁਨੀਆ ਜਾਣਦੀ ਹੈ, ਠੀਕ ਆ ਨਾ ਗੱਲ?
ਤੂੰ ਕਹਿੰਦਾ ਕੌਣ ਆ?
Punjab T V,
ਜੇ ਸਾਡੇ ਨਾਂ ਤੇ ਮੇਰੀ ਮਾਂ ਤੇ ਮੁੱਖ ਮੰਤਰੀ ਲਾਟ ਮਾਰ ਸਕਦਾ, ਤੂੰ ਤਾਂ ਕਿਹੜੇ ਬਾਗ ਦੀ ਮੂਲੀ ਆ?
ਉਹ ਵੀਰੇ ਮਾਰਦੀ ਹੋਣੀ, ਫਿਰ ਕੀ ਹੋ ਗਿਆ?
ਮੇਰੀ ਗੱਲ ਸੁਣ ਲੈ ਵੀਰ ਮੇਰਾ, ਪਾਸਪੋਰਟ ਤੇਰੇ ਕੋਲ ਹੈ, ਕਾਗਜ਼ ਤੇਰੇ ਕੋਲ ਨੇ, ਮੈਂ ਤੇਰੇ ਨਾਲ ਤਰੀਕੇ ਨਾਲ ਗੱਲ ਕਰੀ ਨਾ, ਮੈਂ ਹਰ
ਵੀਰ ਜੀ ਮੈਂ ਵੀ ਤਰੀਕੇ ਨਾਲ ਹੀ ਸਮਝਾ ਰਿਹਾ ਤੁਹਾਨੂੰ, ਮੈਂ ਵੀ ਤਰੀਕੇ ਨਾਲ ਹੀ ਸਮਝਾ ਰਿਹਾ, ਕੋਈ ਦਿੱਕਤ ਨਹੀਂ।
ਮੁੰਡਿਆਂ ਨਾਲ ਗੱਲ ਕਰਾਂ। ਇੱਕ ਮਿੰਟ, ਮੈਂ ਮੁੰਡਿਆਂ ਨਾਲ ਗੱਲ ਕਰ ਲਾਂ, ਮੈਨੂੰ ਪੁੱਛ ਲਾ ਵੀ ਉਹਨਾਂ ਕੋਲੇ ਨੇ ਕਿ ਤੇਰੇ ਕੋਲੇ,
Punjab T V,
ਹਾਂਜੀ ਗੱਲ ਕਰ ਲਓ ਜੀ, ਕੋਈ ਦਿੱਕਤ ਨਹੀਂ, ਗੱਲ ਕਰ ਲਓ।
ਉਹਨਾਂ ਕੋਲੇ ਹੋਏ ਪੁੱਛ ਲਈ ਹੈ ਕਿੱਥੇ ਨੇ।
ਬਿਲਕੁਲ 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 ਕਰੋ ਜੀ, ਬਿਲਕੁਲ ਕਰੋ। ਹੈਲੋ
ਆ ਗੱਲ ਕਰ ਬਾਈ।
ਜੀ ਮੈਂ ਕਿਹੜਾ ਮੁੱਕਰਦਾ ਜੀ।
ਵੀਰੇ ਆਹ ਗੱਲ ਸੁਣ ਲੈ ਮੇਰੀ, ਉਹਦਾ ਸਹੁੰ ਖਾ ਕੇ ਐਡਾ ਕੋਈ ਪਰਿਵਾਰ ਝੂਠ ਨਹੀਂ ਬੋਲਦਾ, ਠੀਕ ਹੈ ਨਾ? ਕਾਗਜ਼ ਤੇਰੇ ਕੋਲੇ ਨੇ, ਮੈਨੂੰ ਪਤਾ।
ਵੀਰੇ ਮੇਰੀ ਮੇਰੀ ਗੱਲ ਸੁਣੋ,
Punjab T V,
ਤੇ ਮੇਰੀ ਗੱਲ ਸੁਣ ਇੱਕ ਮਿੰਟ, ਦੇਖ ਮੇਰੀ ਮੇਰੀ ਗੱਲ ਸੁਣ ਵੀਰ ਮੇਰਾ, ਗੱਲ ਤੇਰੀ ਤੇਰੀ ਤੁਹਾਡੀ ਕੋਈ ਤਲਖੀ ਹੋਈ ਆ?
ਮੇਰੀ ਇੱਕ ਮਿੰਟ ਗੱਲ ਸੁਣੋ ਜੀ। ਤੁਸੀਂ ਜਿੱਥੋਂ ਵੀ ਗੱਲ ਕਰਦੇ ਹੋ ਨਾ, ਮੇਰੀ ਪਹਿਲਾਂ ਗੱਲ ਸੁਣੋ।
ਪਹਿਲਾਂ ਮੇਰੀ ਗੱਲ ਸੁਣ,
ਮੈਂ ਪਹਿਲੀ ਗੱਲ ਤਾਂ ਤੈਨੂੰ ਜਾਣਦਾ ਨਹੀਂ ਵੀਰੇ, ਦੂਜੀ ਗੱਲ ਮੈਂ ਕਲੀਅਰ ਕਰ ਰਿਹਾ ਬਾਈ ਜੀ।
ਜਵਾਕ ਦੀ ਉਹਦੀ ਉਹਦੀ ਜ਼ਿੰਦਗੀ ਖਰਾਬ ਕਰਨਾ ਕੋਈ ਫਾਇਦਾ ਨਹੀਂ।
ਮੈਂ ਮੈਂ ਕੀ ਲੈਣੇ ਡਾਕੂਮੈਂਟ ਤੋਂ, ਦੋਨੋਂ ਜਣੇ ਇਕੱਠੇ ਹੋ ਕੇ ਮੇਰੇ ਕੋਲ ਆ ਜਾਣਾ ਦਫ਼ਤਰ। ਤੁਹਾਡੇ ਕੋਲ ਜਾਣ ਦੀ ਬਜਾਏ ਦੋਨੋਂ ਪਰਿਵਾਰ ਇਕੱਠੇ ਹੋ ਕੇ ਸਾਡੇ ਕੋਲ ਆਉਣ ਨਾ ਇੱਥੇ, ਅਸੀਂ ਦੱਸੀਏ ਵੀ ਕੀ ਚੱਕਰ ਹੈ ਕੀ ਨਹੀਂ।
Punjab T V,
ਇਹਨਾਂ ਨੂੰ ਪੁੱਛੋ ਵੀ ਜਿਹੜੀ ਡਿਗਰੀ ਜਿਹੜੀ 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 ਡਿਗਰੀ ਬਣਾ ਕੇ ਦੋ ਲੱਖ ਰੁਪਇਆ ਉਹ ਮੁੰਡੇ ਵਾਲੇ ਮੰਗਦੇ ਆ, ਉਹਨਾਂ ਨੂੰ ਕਹਿਣ ਇਹਨਾਂ ਨੂੰ ਛੱਡ ਦੇਣ, ਆਪਸ 'ਚ ਕਰਕੇ ਆ ਜਾਣ ਮੇਰੇ ਕੋਲ।
ਦੱਸ ਮੈਂ ਕਿਹੜਾ ਕੀ ਚੱਕਰ ਹੈ, ਮੈਨੂੰ ਤਾਂ ਦੱਸ ਦੇ। ਮੁੰਡੇ ਵਾਲੇ ਮੁੰਡੇ ਵਾਲੇ ਨਾਲ ਮੇਰੇ ਨਾਲ ਹੁਣ ਗੱਲ ਕਰੀ।
ਬਾਈ ਜੀ ਮੈਂ ਤੁਸੀਂ ਐਂ ਕਰੋ, ਤੁਸੀਂ ਨਾਲ ਆ ਜਾਓ ਇਹਨਾਂ ਦੇ ਵੀਰ ਜੀ, ਤੁਸੀਂ ਮੁੰਡੇ ਵਾਲਿਆਂ ਨੂੰ ਨਾਲ ਲੈ ਕੇ, ਇਹਨਾਂ ਨੂੰ ਨਾਲ ਲੈ ਕੇ ਨਾਲ ਆ ਜਾਓ, ਮੈਨੂੰ ਜੋ ਚੀਜ਼ ਕਹਿੰਦੇ ਮੈਂ table ਤੇ ਰੱਖ ਦਾਂਗਾ ਜੀ, ਗੱਲ ਖਤਮ।
Punjab T V,
ਅੱਛਾ, ਤੇਰਾ ਦਫ਼ਤਰ ਕਿੱਥੇ ਹੈ?
ਨਾਲ ਆ ਜਾਓ, ਪਤਾ ਲੱਗ ਜੂ। ਚੰਡੀਗੜ੍ਹ ਸੈਕਟਰ ਅੱਠ ਦੇ ਵਿੱਚ ਹੈ ਜੀ।
ਅੱਠ ਸੈਕਟਰ ਦੇ ਵਿੱਚ ਹੈ।
ਹਾਂਜੀ ਹਾਂਜੀ।
ਤੇ ਡਾਕੂਮੈਂਟ ਵੀ ਤੂੰ ਉਹਨਾਂ ਟਾਈਮ ਨਹੀਂ ਦਿੰਦਾ ਹਨਾ?
ਬਾਈ ਮੇਰੇ ਕੋਲ ਨਹੀਂ ਹੈਗੇ ਡਾਕੂਮੈਂਟ, ਮੇਰੇ ਕੋਲ ਡਾਕੂਮੈਂਟ ਨਹੀਂ ਹੈਗੇ ਬਾਈ ਜੀ।
ਲੈ ਵੀਰ ਮੇਰਾ ਗੱਲ ਸੁਣ ਲਾ, ਲੈ ਮੇਰੀ ਗੱਲ ਸੁਣ ਲੈ ਵੀਰ, ਮੇਰਾ ਗੱਲ ਸੁਣ ਲੈ। ਹੁਣ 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 ਕਹਿੰਦਾ
ਹਾਂਜੀ
Punjab T V,
ਜ਼ੋਰ ਪਰਖਿਆ ਜਾਣਾ, ਠੀਕ ਆ ਨਾ ਗੱਲ? ਹੁਣ ਜ਼ੋਰ ਪਰਖਿਆ ਜਾਊ।
ਹਾਂਜੀ,
ਤੂੰ ਕਹਿੰਦਾ ਡਾਕੂਮੈਂਟ ਦਿੰਦਾ ਨਹੀਂ, ਮੈਂ ਕਹਿੰਦਾ ਤੇਥੋਂ ਮੈਂ ਡਾਕੂਮੈਂਟ ਡਾਂਗ ਦੇ ਜ਼ੋਰ ਤੇ ਲੈ ਕੇ ਜਾਊਂ।
Punjab T V,
ਅੱਜ ਰਿਕਾਰਡਿੰਗ ਕਰ ਲੈ ਮੇਰੀ। ਜਾਂ ਤੇਰੇ ਡਾਂਕੇ ਦੇ ਜ਼ੋਰ ਤੇ, ਤੂੰ ਡਾਂਕੇ ਦੇ ਜ਼ੋਰ ਤੇ ਧੌਣ ਤੇ ਤੇਰੇ ਕਿੱਲਾ ਤੇਰੀ ਜਿਹੜਾ ਹੈਗਾ ਨਾ ਕੱਢ ਕੇ bhana sidhu ਨਾ ਕਹੀਂ ਜੇ ਅੱਠ ਸੈਕਟਰ ਦੇ ਮੂਹਰੇ ਆ ਕੇ ਤੇਰਾ ਨਾਂ ਤੇਰੇ
ਤੇਰੇ ਵੀਰੇ ਤੇਰੀ ਰਿਕਾਰਡਿੰਗ ਕਰ ਲਈ, ਤੇਰੀ ਰਿਕਾਰਡਿੰਗ ਕਰ ਲਈ।
Punjab T V.
Document ਲਗਾ, ਤੂੰ ਕਹਿੰਦਾ ਜਾ।
ਤੂੰ ਹੈ ਕੌਣ ਹੈ bhana sidhu?